ਲਓ ਚਾਚਾ ਅੱਜ ਤੁਹਾਨੂੰ ਸਾਇਕਲ ਚਲਾ ਕੇ ਦਿਖਾਉਂਦਾ। ਚਾਚੇ ਨੇ ਗੱਡੀ ਤਿਆਰ ਕਰ ਲਈ। ਤੂੰ ਬਾਹਲਾ ਸਮਾਨ ਹਜਮ ਨਹੀਂ ਹੁੰਦਾ ਨਾ ਤੈਨੂੰ। ਵਾਹਿਗੁਰੂ ਵਾਹਿਗੁਰੂ। ਕਾਲੇ ਅੰਗੂਰਾਂ ਦੇ ਛੇਕ ਨੂੰ ਧੂਫ ਦੇ ਕੇ ਨੌਜਵਾਨ ਬਾਹਰ ਨਿਕਲੇ ਤਾਂ ਕਣੀਆਂ ਨੇ ਸਵਾਗਤ ਕੀਤਾ। ਅਜੀਤ ਰੋਡ ਬਠਿੰਡਾ ਤੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ।
ਜੀ ਸਾਰਿਆਂ ਨੂੰ ਸਾਡੇ ਵੱਲੋਂ।
ਮੌਸਮ ਸਵੇਰੇ ਹੀ ਅੱਜ ਇੱਥੇ ਬੱਦਲਬਾਈ ਵਾਲਾ, ਕਣੀਆਂ ਕੰਡਿਆਂ ਵਾਲਾ ਮਾਹੌਲ ਬਣਿਆ ਹੋਇਆ ਹੈਗਾ। ਤੇ ਅੱਜ 21 ਭਾਦੋਂ 12 2024, ਠੀਕ ਹੈ, ਤੇ
ਤੇ 6 ਦਸੰਬਰ ਉਹ ਵੀ ਦੱਸਣਾ ਫਿਰ।
6 ਦਸੰਬਰ। ਤੇ ਇਸ ਮਿੱਤਰ ਨਾਲ ਕੰਮ ਆਏ ਸੀਗੇ ਇੱਥੇ, ਤੇ ਮੇਰੇ ਇੱਕ ਦੋ ਕੰਮ ਸੀਗੇ, ਉਹ ਹਜੇ ਵਿੱਚ ਹੀ ਪਏ ਆ, ਉਹ ਅਸੀਂ ਕੁਝ ਨਹੀਂ ਕਰਦੇ ਫਿਲਹਾਲ। ਦਾਸ ਵਾਪਸ ਚੱਲੇ ਆ, ਘਰੇ ਕੋਈ ਹੈ ਨਹੀਂ ਇੱਧਰ, ਸਾਰੇ ਗੁਰੂ ਘਰ ਗਏ ਹੋਏ ਨੇਗੇ, ਭੋਗ ਨੇਗੇ ਤਾਂ ਕਰਕੇ। ਤੇ ਤੂੰ ਮਿੱਤਰਾ ਰਹਿ ਇੱਥੇ, ਜੀਵਨ ਰੱਖੀ ਯਾਰ ਇਹਨੂੰ, ਮਸਾਂ ਮਸਾਂ ਘਰੋਂ ਨਿਕਲ ਕੇ ਆਇਆ ਇਹ।
ਮੈਂ ਤਾਂ ਰਹਿਣਾ, ਮੈਂ ਨਹੀਂ ਆਉਂਦਾ। ਬਿਲਕੁਲ ਜੀ, ਇਹਨੂੰ ਅੱਜ ਰੱਖਾਂਗੇ। ਵੈਸੇ ਤਾਂ ਧੱਕੇ ਨਾਲ ਰੱਖਣਾ ਪੈਣਾ ਇਹਨੂੰ, ਪਰ ਚਲੋ ਧੱਕਾ ਵੀ ਕਰਾਂਗੇ ਇਹਦੇ ਨਾਲ ਅੱਜ।
ਹਾਂ ਦੁਬਾਰੇ, ਹਾਂ ਅੱਜ gym ਦੁਬਾਰੇ ਲਵਾ ਕੇ ਲਿਆਉਣੀ ਇਹਨੂੰ, ਕੱਲ ਨੂੰ ਪਿੰਡ ਜਾ ਕੇ ਯਾਦ ਕਰੇ ਇਹ।
ਹਾਂ ਹਾਂ, ਤਾਂ ਹੀ ਇਹ ਕਹਿੰਦਾ ਉੱਠੇ ਨਾ 2 ਦਿਨ।
ਹਾਂ ਠੀਕ ਹੈ। ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਤੇ ਜਾਂਦੇ ਆ ਘਰੇ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਜਾਰੀ ਕਰਦੇ ਆ ਗੱਲਬਾਤ ਸਾਰੀ। ਨਵੇਂ ਆਇਓ subscribe ਕਰ ਲਿਓ, ਫੇਸਬੁੱਕ ਤੇ ਦੇਖਦੇ ਤਾਂ ਫੋਲੋ ਲਾਜ਼ਮੀ ਕਰ ਲਿਓ। ਚੱਲ ਮਿੱਤਰਾ ਬੈਠ ਗੱਡੀ।
ਹੀਟਰ ਕਿੰਨੀ ਜਲਦੀ ਹੋ ਰਹੀ।
ਇੱਥੇ ਲਾ ਦਿਓ ਬਾਈ ਛੱਪੜ ਤੇ। 3:25 ਦਾ ਟਾਈਮ ਤੇ ਬਠਿੰਡੇ ਤੋਂ ਆ ਕੇ ਕੰਮਾਂ ਕਾਰਾਂ 'ਚ ਲੱਗ ਗਿਆ ਸੀ, ਥੋੜ੍ਹਾ ਟਾਈਮ ਰੈਸਟ ਫਰਮਾਈ ਤੇ ਰਿਸ਼ਤੇਦਾਰ ਆਏ ਹੋਏ ਨੇ ਤੇ ਇਹਨਾਂ ਨੂੰ ਨੀਰਾ ਚਾਰਾ ਪਾ ਲਿਆ। ਹੁਣ ਛੱਪੜ ਤੇ ਲੈ ਕੇ ਚੱਲਦੇ ਆ, ਨਹਾਵਾ ਧੋਈ ਕਰਾ ਕੇ ਲਿਆਉਂਦੇ ਆ ਭਾਈ ਛੋਟੀ। ਹਾਂ, ਖਾ ਲਾ ਲੈ ਬੜੇ ਮੈਂ। ਤੇ ਉਸ ਤੋਂ ਬਾਅਦ ਗੱਗੂ ਕੇ ਘਰ ਵੱਲ ਚੱਲਦੇ ਆ ਤੇ ਅਗਲੀ ਅਪਡੇਟ ਨਾਲ ਦੀ ਨਾਲ ਦੱਸਦੇ ਆ ਕੰਮ ਕਾਰ। ਹਾਂਜੀ, ਬਸ ਇਹਨੇ ਨਾਲ ਹੀ ਰੱਜ ਜਾਓਗੇ ਤੁਸੀਂ? ਖਾ ਲਓ, ਖਾ ਲਓ। ਛੱਡ ਲਾ ਮੰਮੀ। ਹਾਂਜੀ, ਚਲੋ ਨਹਾ ਕੇ ਆਈਏ ਛੱਪੜਾਂ ਤੇ। ਇੱਧਰ ਮੂੰਹ ਕਰੋ, ਉਹ ਇੱਧਰ
ਹੇਓ ਹੇਓ।
ਐ ਕਿਵੇਂ
ਆਹ ਤਾਂ ਛੱਡੀਆਂ ਜਾਂਦੇ ਭੈੜੀਆਂ ਨੇ।
ਛੱਡੀ ਜਾਊਗੀ ਇਹ, ਬਸ ਉਹ ਕਰਦੀ ਆ। ਇਹ ਸੰਗਲ ਦੂਜੋਂ ਹੀ ਪਾਇਆ ਪਿਆ।
ਅੜ ਜਾਂਦਾ ਸੀ ਕਈ ਵਾਰ।
ਐਂ ਛੱਡੂਗਾ ਮੈਂ ਵੀ ਫਿਰ।
ਕਿਵੇਂ?
ਸੂਟੀ ਆ ਮੇਰੇ ਹੱਥ ਚ, ਡਰੀ ਜਾਂਦੀ ਆ।
ਤੇ ਹੋਰ ਇਹ ਤਾਂ ਡਰਦੀ ਵੀ ਰੋਕਣ ਵਾਲੀ ਆ। ਲੈ।
ਛੱਡਦੇ ਛੱਡਦੇ ਖੁੱਲ ਜੂਗੀ।
ਚੱਕ ਹੱਕ ਹਾਂ ਹਾਂ, ਚੱਲ ਨੀ, ਇੱਕ ਰਹਿ ਗਈ ਛੱਡਣ ਵਾਲੀ। ਹਾਂ ਹਾਂ।
ਚਲੋ ਜੀ।
ਚੱਲ ਨੀ, ਤੂੰ ਵੀ ਲੱਗੀ ਗਈ ਖੇਡ ਵੀ। ਚਲੋ ਹਿਓ ਹਿਓ।
ਚਲੋ ਭਾਈ ਸਾਹਿਬ, ਆ ਕੇ ਖਾ ਲਿਓ।
ਹਾਂ ਹਾਂ ਹਾਂ।
ਉਹ ਤੁਰ ਪਾ ਭਰਾਵਾ, ਕਿੱਧਰ ਫੌੜਿਆਂ ਚੜਦਾ ਫਿਰਦਾ, ਇੱਧਰ ਕੀ ਆ?
ਫੜਾ। ਹੋ ਹੋ।
ਆ ਕੇ ਖਾ ਲਿਓ।
ਅਕੀ ਅਕੀ।
ਚਲੋ ਚਲੋ। ਹਾਂ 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 ਹਾਂ। ਸਤਿ ਸ੍ਰੀ ਅਕਾਲ ਬਾਬੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਸੋਹਣੀ ਸਾਈਕਲਿੰਗ ਕਰਦੇ ਆ ਬਈ ਸਾਡੇ ਇੱਧਰਲੇ ਪਾਸੇ ਵਾਲੇ ਪੁਰਾਣੇ ਬਜ਼ੁਰਗ। ਨਵੇਂ ਨਵੇਂ ਵੀ ਕੋਈ ਚਲਾ ਲੈਂਦੇ ਆ, ਕੋਈ ਟਾਮਾ ਟੱਲਾ, ਨਹੀਂ ਤਾਂ ਬੰਬੂ ਗਾਟ ਭਾਲਦੇ ਆ ਨਵੇਂ ਸ਼ੋਰ ਤਾਂ। ਚਲੋ ਚਲੋ ਚਲੋ। ਤੇ ਮੌਸਮ ਇੱਥੇ ਬਠਿੰਡੇ ਤਾਂ ਕਣੀਆਂ ਲਹੀਆਂ ਪਈਆਂ ਸੀ ਜਦੋਂ ਮੈਂ ਆਇਆਗਾ, ਤਾਂ ਹੀ ਮੈਂ ਆਟੋ ਤੇ ਚੜ੍ਹ ਕੇ ਆ ਗਿਆ ਸੀ ਬੱਸ ਸਟੈਂਡ ਤੋਂ, ਨਹੀਂ ਉਹਨਾਂ ਨੇ ਮੈਨੂੰ ਲੇਟ ਕਰਾ ਦੇਣਾ ਸੀ। ਤੇ ਇੱਥੇ ਆ ਬਸ ਐਂ ਬੱਦਲ ਜੇ ਰੁੜੇ ਫਿਰਦੇ ਹੈਗੇ। ਹਵਾ ਵੈਸੇ ਠੰਡੀ ਹੋ ਚੁੱਕੀ ਆ, ਕਿਸੇ ਪਾਸੇ ਹਵਾ 'ਚ ਨਮੀ ਆਈ ਆ ਕਣੀਆਂ ਪੈ ਕੇ। ਚਲੋ ਚਲੋ ਚਲੋ।
ਗੱਗੂ ਨੂੰ ਲਾਈ ਸੀ ਇਤਲਾਹ ਜੀ ਬਈ ਮੈਂ ਕਿ ਆਪਾਂ ਰੁੜਦੇ ਆ ਖੇਤ ਨੂੰ, ਕੰਮ ਕਾਰ ਹੈਗਾ। ਮੈਂ ਕਿਹਾ, ਕਹਿੰਦਾ ਕੰਮ ਕੀ ਆ? ਕਹਿੰਦਾ ਹਰਾ ਪਿਆ ਆਪਣੇ ਕੋਲੇ ਤੇ ਤੜਕੇ ਚੱਲਾਂਗੇ ਕਹਿੰਦਾ ਖੇਤ। ਮੈਂ ਕਿਹਾ ਨਹੀਂ, ਆਪਾਂ ਚੱਲਾਂਗੇ, ਥੋੜਾ ਬਹੁਤਾ ਕੰਮ ਕਾਰ ਕਰਕੇ ਆਵਾਂਗੇ। ਬਾਕੀ ਵੇਖਦੇ ਆ ਮਾਹੌਲ ਕੀ ਬਣਦਾ ਗਾ। ਓ ਵਾਹਿਗੁਰੂ ਜੀ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਸ ਵੇਲੇ ਇਹਨਾਂ ਨੂੰ ਨੀਰੇ ਦੀ ਕਾਹਲ ਹੁੰਦੀ ਆ ਕਿ ਕਦੋਂ ਜਾ ਕੇ ਛਕ ਲਈਏ। ਚਲੋ ਚਲੋ ਚਲੋ, ਆ ਮਗਰ ਹੀ ਤੁਰਿਆ ਆਉਂਦਾ ਭਾਈ ਸਾਹਿਬ। ਹੈ ਹੋ, ਕਿੱਥੇ ਛੱਡਿਆ ਵਾਂ? ਅੱਡੇ ਤੇ। ਆ ਵੇਖ ਅੱਡਾ, ਇੱਥੇ ਬੱਸ ਖੜਦੀ ਆ। ਰੋਕ ਲੈ ਮਿੱਤਰਾ, ਆ ਸਵਾਰੀ ਲਈ ਅੱਡੇ ਤੱਕ।
ਇਹ ਦਾਣੇ ਛੱਡਦੀ ਅੱਡੇ ਤੇ ਮੇਰੇ ਆ ਲੱਗੀ ਹੋਈ ਪੁੱਤਰ।
ਅੱਡੇ ਤੇ ਤਾਰ ਦੀ।
ਉੱਥੇ ਅੱਡੇ ਤੇ ਦਾਣੇ ਲਾ ਦੀਂ, ਮੈਂ ਉੱਥੇ ਤੇਰੇ ਪਿੱਛੇ ਹੀ ਆਉਣੀ ਆ। ਦੁਕਾਨ ਤੇ ਲਾਉਣੇ ਆ? ਉਹ ਜਿਹੜੀ ਵੱਡੀ ਸਾਰੀ ਦੁਕਾਨ ਆ ਕੱਪੜਿਆਂ ਵਾਲੀ। ਵੱਡੀ ਕਿਹਦੀ ਆ? ਉਹ ਕੱਪੜਿਆਂ ਵਾਲੀ।
ਉਹ ਠੀਕ ਆ?
ਵੱਡੀ ਦੀ ਦੁਕਾਨ ਹਿਸਾਬ 14। ਠੀਕ ਆ ਜੀ, ਵਧੀਆ।
ਚੱਲ ਵਧੀਆ ਹੀ ਚਾਹੀਦਾ ਭਾਈ।
ਕੱਪੜੇ ਵਾਲੀ ਦੁਕਾਨ ਤੇ ਲਾ।
ਉਹ ਬੱਲੇ। ਕਾਕੇ ਕੇ?
ਹਾਂ, ਕੱਪੜੇ ਦੁਕਾਨ ਨਹੀਂ।
ਕੱਪੜੇ ਦੀ ਦੁਕਾਨ ਕਾਕੇ ਕੇ ਆ।
ਠੀਕ ਆ।
ਹਾਂ।
ਅੱਡੇ ਦੇ ਨਾਲ ਉੱਚੀ ਜਿਹੀ ਜਿਹੜਾ।
ਠੀਕ ਹੈ ਜੀ। ਚਾਹ ਪਾਣੀ ਪੀ ਗਏ?
ਨਾ ਪੁੱਛ ਪੁੱਤ, ਕੋਈ ਨਾ, ਚਾਹ ਤਾਂ।
ਠੀਕ ਹੈ।
ਚਾਹ ਤਾਂ ਪਾਣੀ ਕੋਈ ਨਾ, ਵੱਡੀ ਬਰਕਤ ਮਾਰ।
ਠੀਕ ਹੈ, ਧੰਨ ਭਾਗ ਜੀ। ਸਮਾਂ 4:45 ਵਜੇ ਦਾ ਹੋ ਗਿਆ, 4:44 ਮਿੰਟ ਹੋਏ ਨੇ। ਤੇ ਕੰਮਕਾਰ ਵਾਲਾ ਕੋਈ ਸਮਾਂ ਨਹੀਂ ਰਿਹਾ ਅੱਜ। ਹਾਂ।
ਓਏ, ਇਹ ਤਾਂ ਠੰਡਾ ਹੈ, ਫਿਰ ਇਹਦਾ ਕੀ ਹੈ?
ਕੀ ਆ? ਕੀ ਕਹਿੰਦਾ? ਖੜ ਜਾ, ਉਹ ਹੱਥ ਚੱਕਦਾ ਨੂੰ।
ਤਿਆਰ ਕਰਤੀ।
ਕਵਾਂ ਚਾਚਾ, ਸਾਇਕਲ ਤਿਆਰ ਕਰਤਾ।
ਜਮਾਂ ਜਾਂਦੀ ਕੋਲੀ ਵਾਂਗੂ ਥੋਣਾ ਵੀ ਲਿਆ ਆ, ਐ ਨਹੀਂ ਪਤਾ।
ਕਿੱਥੇ ਤੱਕ ਚਲਾ ਕੇ ਆਇਆ ਚਾਚਾ?
ਇੱਥੇ ਕੇਰਾਂ ਤਾਂ ਗੇੜਾ ਦਿੱਤਾ ਹੋਇਆ ਉਹਦੇ, ਉਹ ਹੈ ਨਹੀਂ ਹਵਾ।
ਮੈਨੂੰ ਕਹਿੰਦਾ ਇਹ ਤਾਂ ਟਾਇਰ ਟੂਰ ਬੇਕਾਰ ਆ, ਟੂਬਾਂ ਟਾਬਾਂ ਹੈ ਨਹੀਂ ਪਾਉਂਦੇ। ਉਹਨੂੰ ਮੈਂ ਕਿਹਾ ਇਹਨੂੰ ਕਹਿ ਕੁਛ ਨਹੀਂ, ਉਹਦੇ ਜਿਹਦੇ ਪਹਿਲਾਂ ਉਹ ਕਰਦੇ ਸੀ, ਮਿੱਟੀ ਪਾਉਂਦੇ ਸੀ।
ਲੱਗੇ ਨੇ।
ਹਵਾ ਪਾਉਣ ਵਾਲੀ ਆ ਮਗਰਲੀ ਸਾਈਕਲ 'ਚ।
ਆ ਮਗਰਲਾ ਤਾਂ ਬਿਨਾਂ ਹਵਾ ਦਾ ਹੈ।
ਹੈਂ?
ਪੰਪ ਆਖੇ ਮੈਂ ਪੰਪ ਭਾਲ ਲਾ ਕੇ ਤੋਂ ਹੁੰਦਾ ਮੈਂ। ਇਹ ਜਾਇਆ ਕਰੂ ਗੋਲੀ ਵਾਂਗੂ।
ਆਏ ਚਾਚਾ ਸਾਇਕਲ ਚਲਾ ਕੇ ਦਿਖਾ ਚਾਚਾ, ਸਾਇਕਲ ਚਲਾ ਕੇ ਦਿਖਾ ਚਾਚਾ।
ਹੈਂ, ਹੁਣ ਚਲਾ ਕੇ ਵਿਖਾਵਾਂ ਯਾਰ, ਖੜ ਜਾ ਫਿਰ ਮੈਂ ਬਤਾ ਦਿੰਦਾ।
ਬਾਪੂ ਨੂੰ ਕਹਿ ਸਾਇਕਲ ਚਲਾ ਕੇ ਦਿਖਾਓ ਚਾਚਾ।
ਤੇ ਉਹ ਕੀ ਕਹਿੰਦੇ ਆ?
ਤੁਸੀਂ ਇੱਧਰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ।
ਓਏ ਹੈਲੋ ਹੈਲੋ
ਤਾਜ
ਸਤਿ ਸ਼੍ਰੀ ਅਕਾਲ।
ਹੈਲੋ, ਪਾਣੀ ਕੋ ਛੱਡ ਕੇ ਆਓਗੇ ਹੱਥ ਨੇ
ਪਾਣੀ ਮੈਂ ਜਾਨਾ ਮੁਗੜ ਲੈ ਕੇ ਉਧਰਲਾ ਮੋਟਰਸਾਈਕਲ ਐ ਨਹੀਂ ਕਰੇ
ਲੈ ਵੀ। ਤੇ ਉਹ ਤਾਂ ਹਾਂ ਕਿ ਲੈ ਤਾਂ ਕੀ ਟਾਈਮ ਬਣਦਾ ਹਾਲ ਚ
ਕੀ ਉਹ ਕੱਲ ਨੂੰ ਛੱਡਾਂਗੇ। ਕੱਲ ਨੂੰ ਤੜਕੇ ਆਉਣ ਲੱਗ ਜੂ ਲਾਈਟ, ਪਰਸੋਂ ਤੜਕੇ ਆਉਣ ਲੱਗੂਗੀ। ਉਹਦੇ ਚ ਮਗਰੋਂ ਛੱਡਿਆ ਸੀ ਪਾਣੀ, ਜਿਹੜੇ ਨੇ ਪਹਿਲਾਂ ਛੱਡਿਆ ਸੀ ਉਹਨਾਂ ਛੱਡ ਕੇ ਆਊਂ, 4 ਕਿੱਲਿਆਂ 'ਚ ਛੱਡਿਆ ਆਊਂਗਾ।
ਮੈਂ ਉਹਨੇ ਟਰੈਕਟਰ ਵੀ ਧੋਣਾ, ਦੇਖ ਟਰੈਕਟਰ ਵੀ ਲਿਆਉਣਾ ਉਧਰੋਂ।
ਤਾਜ ਕਿੱਧਰ ਚੜੀ ਜਾਂਦਾ?
ਹੈਪੀ ਟਰੈਕਟਰ, ਹੈਪੀ ਟਰੈਕਟਰ ਲੈ ਕੇ ਨਾ ਟਰੈਕਟਰ ਧੋਣਾ ਫਿਰ ਉਧਰੋਂ।
ਠੀਕ ਆ ਜੀ। ਤੇ ਕੰਮ ਦਾ ਸਮਾਂ ਤਾਂ ਬਈ ਅੱਜ ਜਿਵੇਂ ਪਹਿਲਾਂ ਗੱਲ ਕਰਦਾ ਹੁੰਦਾ ਸੀਗਾ ਬਚਿਆ ਨਹੀਂ, ਤੇ ਬਸ ਥੋੜਾ ਬਹੁਤਾ ਜਿੰਨਾ ਕੁ ਹੈਗਾ ਕੰਮ ਕਾਰ ਕਰਾਂਗੇ। ਤੇ ਚਾਚਾ ਗੱਡੀ ਤਿਆਰ ਕਰਤੀ, ਚਾਚਾ ਕਹਿੰਦਾ ਹਵਾ ਹੁਵਾ ਪਾ ਕੇ ਨਮਾ ਤਾ ਸਾਇਕਲ ਐਂਡ ਓਕੇ ਰਿਪੋਰਟ ਮਾਹੌਲ ਆ ਚਾਚਾ ਜਮਾ। ਬ੍ਰੇਕ ਬਰੂਕ ਵੀ ਚੰਗੇ ਖਾਸੇ ਵਧੀਆ ਲੱਗਦੇ ਆ।
ਪੂਰਾ
ਊਂ ਹੀ ਜਰ ਲਾ ਰੱਖੀ ਆ ਬਾਹਰ ਸਿੱਟ ਕੇ ਚਾਚਾ।
ਇਹ ਫੜ ਚੜਨ ਦੇ, ਚੜਨ
ਹਾਂ ਲਓ ਚਾਚਾ ਅੱਜ ਤੁਹਾਨੂੰ ਸਾਇਕਲ ਚਲਾ ਕੇ ਦਿਖਾਉਂਦਾ। ਚਾਚੇ ਨੇ ਗੱਡੀ ਤਿਆਰ ਕਰ ਲਈ। ਮੈਨੂੰ ਲੱਗਦਾ ਚਾਚਾ ਤੇਰਾ ਇਰਾਦਾ ਵੀ ਐਂ ਹੋਊਗਾ ਵੀ ਜਾਇਆ ਕਰਾਂਗੇ ਖੇਤ ਖੂਤ ਹਨਾ।
ਠੀਕ ਆ।
ਕਿੰਨੇ ਚਿਰ ਬਾਅਦ ਸਾਇਕਲ ਚਲਾਇਆ ਚਾਚਾ?
ਹੈਂ,
ਉਹ ਪਿੱਛੇ ਹੋਇਆ ਤੂੰ,
ਆ ਗੱਲ ਕਰ, ਹਵਾ ਬਿਨਾਂ ਪੰਗਾ ਹੈ।
ਹਵਾ ਘੱਟ ਅਗਲੇ ਡਰ ਚ ਨਾ ਤਾਜ।
ਪਰੇ ਓਏ।
ਹੈਂ ਚਾਚਾ ਕਿੰਨੇ ਚਿਰ ਬਾਅਦ ਚਲਾਇਆ ਸਾਇਕਲ?
ਹੈਂ, ਸਾਈਕਲ ਤੇ ਮੈਂ ਹੀ ਲੋਡ ਕਰਾ ਕੇ ਲਿਆਇਆ ਸਾਂ ਉੱਥੋਂ ਕੋਲੇ ਤੋਂ 1000 ਰੁਪਇਆ ਲਾ ਕੇ,
ਹਾਂ ਹਾਂ, ਉਦੋਂ ਬਾਅਦ ਹਾਂ ਤੋਰਾ ਫੇਰਾ ਰੁਕ ਗਿਆ ਉਦੋਂ ਬਾਅਦ ਚਾਚੇ ਦਾ, ਤੇ ਮੁੜ ਕੇ ਸਾਇਕਲ ਵੀ ਰੁਕ ਗਿਆ।
ਤੇ ਮੁੜ ਕੇ ਪੈਰ ਉਹ ਹੋਵੇ ਤੇ ਮੁੜ ਕੇ ਛੁੱਟੀ ਕਰਤੀ।
ਗੱਗੂ ਤਾਂ ਭਾਈ ਸਾਹਿਬ ਜਿਵੇਂ ਪਹਿਲਾਂ ਗੱਲ ਕਰਦਾ ਉਹਨਾਂ, ਨਵੇਂ ਨੌਜਵਾਨ ਤਾਂ ਭਾਈ ਬੰਬੂ ਕਾਟ ਭਾਲਦੇ ਆ, ਤੇ ਗੱਗੂ ਤਾਂ ਹੱਥ ਹੀ ਲਾਉਂਦਾ ਸੀ ਸਾਇਕਲ ਦੇ।
ਹਾਂ ਗੱਗੀ, ਉਹ ਨਾ ਓਏ, ਤੇਰੀ ਕਾਠੀ ਲਵਾ ਕੇ ਲਿਆਵਾਂਗੇ, ਕਾਠੀ ਲਵਾਵਾਂਗੇ। ਲੀੜਾ ਨਹੀਂ ਬੰਨਦੇ, ਕਾਠੀ ਲਵਾਵਾਂਗੇ।
ਨਹੀਂ ਹੁਣ ਤਾਂ ਖੜਾਉਣੇ ਆਗੇ। ਚੱਲ ਛੱਡ ਦੇ ਚਾਚਾ, ਛੱਡ ਦੇ ਚਾਚਾ।
ਨਹੀਂ ਹਜੇ ਇੱਕ ਨਾ ਕਰ ਪਾ ਲੈ ਜਮਾ ਕਹਿ ਮੈਂ ਗੱਡੀ ਆਪਣੀ
ਨਹੀਂ ਮੈਂ ਲੈ ਕੇ ਜਾਣਾਗਾ, ਛੱਡ ਦੇ ਹੁਣ। ਨਹੀਂ ਤੂੰ ਹੱਥ ਨਹੀਂ ਲਾਉਣਾ, ਛੱਡ ਦੇ।
ਬਸ ਜਮਾ ਯਾਰ ਆ ਜਾਊ।
ਹੈ ਰੈਲਾ ਹੈ ਚਾਚਾ ਹਨਾ ਸਾਇਕਲ।
ਹਾਂ, ਬਾਹਰ ਰਿਹਾ ਹੈ
ਤੇ ਬਹੁਤ ਸਾਰਾ ਪਿਆਰ ਸਤਿਕਾਰ ਆਇਆ ਚਾਚਾ ਤੁਹਾਡੇ ਵਾਸਤੇ ਦੁਬਾਰੇ ਫੇਰ। ਤੇ ਚਾਚਾ ਕਹਿੰਦੇ ਚੰਗੀਆਂ ਗੱਲਾਂ, ਚੰਗੀਆਂ ਗੱਲਾਂ ਸੁਣਾਉਂਦਾ ਪੁਰਾਣੀਆਂ।
ਉਹ ਤਰੀਕਾ ਸੁਣਾਉਂਗਾ ਫਿਰ।
ਤੇ ਟਿੱਬੇ ਟੁੱਬੇ ਬਹੁਤ ਚੱਕੇ ਆ ਚਾਚਾ ਨਾ ਕਈਆਂ ਨਾਲ।
ਹਾਂ, ਹੁਣ ਭਰਤ ਤਾਂ ਪਾਈ ਖੜੇ ਤੁਸੀਂ
ਹੁਣ ਤਾਂ ਜੇ ਇੱਕ ਟਰਾਲੀ ਭਰ ਕੇ ਲਿਆਉਣੀ ਹੋਵੇ ਸਾਡੀ, ਉਹਦੇ ਵੀ ਪਿੱਸੂ ਪਏ ਹੁੰਦੇ ਆ, ਨਾਲੇ ਤਿੰਨ ਜਣੇ ਹੁੰਦੇ ਆ।
40 40 ਟਰੇਲੀਆਂ ਪਾਉਂਦੇ ਸੀ। ਆਸ਼ਾ ਐਡਾ ਤਗੜਾ ਸੀ, ਬੜਾ ਅੱਗ ਲੱਗੜਾ।
40 ਇੱਕ ਦਿਨ ਚ?
ਹਾਂ,
ਅੱਛਾ, ਕਿੰਨੇ ਜਣੇ ਹੁੰਦੇ ਸੀ
ਜਾਣੇ ਛੀ ਭਰਨ ਵਾਲੇ ਹੁੰਦੇ, ਦੋ ਲਾਉਣ ਵਾਲੇ,
ਲਾਉਣ ਵਾਲੇ? ਪੱਕੇ ਹੁੰਦੇ ਉਹੀ
2 ਮਿੰਟਾਂ 'ਚ ਲਾ ਦਿੰਦੇ।
ਟਰਾਲੀ?
ਟੀਸੀ ਲਾਈ ਹੁੰਦੀ ਜਮਾ, ਜਿਵੇਂ ਰੇਹ ਭਰਦੇ ਹੁੰਦੇ ਆ।
ਹਾਂ,
ਤੇ ਹੁਣ ਤਾਂ ਨਹੀਂ ਭਰਤ ਪੈਂਦੀ। ਮੈਂ 40 ਸਾਲ ਹੋ ਗਏ ਤਾਂ ਉਹ ਯਾਰ ਪਤਾ ਨਹੀਂ ਕਿੱਧਰ ਜਾਂਦਾ, ਉੱਥੇ ਹੀ ਫੇਰ ਆ ਜਾਂਦੀ ਆ। ਹੁਣ ਐਡੀ ਉੱਚੀ ਕਰੀਏ, 4 ਫੁੱਟ ਭਰਤ ਪਾਤੀ ਆ। 2 ਸਾਲਾਂ ਨੂੰ ਪਤਾ ਨਹੀਂ ਅੱਗੇ ਬ੍ਰੇਕ ਰੂਕ ਪੈ ਜਾਂਦੀ ਆ ਕਿ ਕਿਵੇਂ ਕੁਛ ਹੁੰਦਾ।
ਰੇਕ ਰੂਕ ਰਾਹੀਂ ਲੰਘ ਜਾਂਦਾ।
ਬਹਿੰਦੇ ਨੇ ਉਹ।
ਠੀਕ ਹੈ।
ਤੂੰ ਹਟ ਜਾ।
ਨਾ ਤਾਂ ਜੀ ਯਾਰ ਇਹ ਤੁਹਾਡੀ ਸੁਰਤ ਚ ਕਹਿਮਾ ਘਰ ਪਾਇਆ ਇਹ?
ਤੀਜਾ
ਤੀਜਾ ਘਰ। ਠੀਕ ਆ। ਪਹਿਲਾਂ ਭਾਈ ਸਾਡੇ ਪੁਰਾਣੇ ਘਰ ਅੰਦਰ ਹੁੰਦੇ ਸੀ ਪਿੰਡ ਦੇ ਵਿਚਾਲੇ ਜਮਾ।
ਆਹ ਅਸਲ ਤਾਂ ਚੌਥਾ ਹੈ, ਅਸਲ ਤਾਂ ਚੌਥੇ ਨੇ, ਉਹ ਤੀਜਾ ਹੀ ਇੱਥੇ ਪਾਲਿਆ ਤੀਜਾ ਤਾਂ ਚੌਥਾ ਘਰੇ ਸੀਗਾ ਉਧਰ ਅੰਦਰ।
ਹੈ ਅੱਛਾ, ਗੱਗੂ ਇਹਨੂੰ ਫੜੀ ਯਾਰ,
ਉੱਥੇ ਤਾਂ ਫਿਰ ਉੱਠ ਪੂਛ ਮਾਰਦਾ ਸੀ, ਨਾਲੇ ਐਂ ਮੈਸਾਂ ਮਾਰਦੀਆਂ ਸੀ ਉੱਤੇ, ਜਿੱਥੇ ਜਿੱਥੇ ਕਰਾਸਲੇ ਬੈਠੇ ਨੇ ਉੱਥੇ 15 ਘਰ ਸੀ, ਉਹਨੇ ਥਾਂ 'ਚ ਦੋ ਘਰ ਬੈਠੇ ਨੇ ਹੁਣ।
ਹੱਸੇਗਾ ਤੂੰ। ਹੈ ਅੱਛਾ, ਹਾਂ ਠੀਕ ਹੈ।
ਲਾ ਲਾ ਫਿਰ ਕਿੱਡੇ ਕਿੱਡੇ ਕੁ ਘਰ ਹੋਣ।
ਛੋਟੇ ਛੋਟੇ ਘਰ ਸੀਗੇ। ਹੁਣ ਉਹ ਹੀ ਐਡੇ ਐਡੇ ਘਰ ਥੱਪ ਕੇ ਰੱਖ ਲੈਣੇ ਆ, ਸਾਫ਼ ਨਹੀਂ ਹੁੰਦੇ, ਸਫਾਈ ਨਹੀਂ ਹੁੰਦੀ ਕੋਈ।
ਆਪਣਾ ਦਰਵਾਜ਼ਾ ਆਪਣਾ ਐਡਾ ਲੰਮਾ ਸੀ, ਜਿਵੇਂ ਉਹ ਜਾਮਣ 15-20 ਕਰਮਾ ਹੋਊਗਾ।
ਹਾਂ।
ਤੇ ਕੇਰਾਂ ਭਾਈ ਮੈਸਾਂ ਹੁਣ ਵਿਹਲੇ ਰਹਿੰਦੇ ਹੁੰਦੇ, ਮੈਸਾਂ ਉਹ ਚਾਰਨੀਆਂ ਹੁੰਦੀਆਂ।
ਅੱਛਾ।
ਮੈਂ ਆਖਿਆ ਮੈਂ ਨਹੀਂ ਛੱਡਦਾ, ਭੋਲਾ ਕਹਿੰਦਾ ਮੈਂ ਨਹੀਂ ਛੱਡਦਾ।
ਅੱਛਾ।
ਮੈਂ ਤਾਂ ਥੋੜ੍ਹਾ ਜਿਹਾ ਰਹਿ ਗਿਆ ਬਾਹਰ ਕਣੀ, ਤੇ ਬਾਪੂ ਨੇ ਫਿਰ ਇੱਥੇ ਮਾਰਿਆ ਧਰ ਕੇ ਗਿੱਚੀ 'ਚ, ਤੇ ਪੋਲਾ ਜਾ ਕੇ ਬਾਹਰ ਦੇ ਜਾ ਕੇ ਡਿੱਗਿਆ 20 ਕਰਮਾਂ ਦੇ, ਬੂਥ ਉੱਡ ਗਈ ਗਾਰੇ 'ਚ।
ਲਫੇੜਾ।
ਤੇ ਮੈਂ ਜਰਕ ਜਰਕ ਲਾ ਲਏ ਸੰਗਲ।
ਹਾਂ।
ਮੈਂ ਕਿਹਾ ਫਿਰ ਆਪਣੀ ਵਾਰੀ ਵੀ ਆ ਗਈ।
ਵੀ ਆਪਣੇ ਨਾ ਪੈਣਾ।
ਹੋਰ ਫਿਰ ਜਰਕ ਦੇ ਲਾ ਕੇ ਸੰਗਲ, ਚਲੋ ਭਾਈ। ਉਦੋਂ ਇਹ ਜਿਹੇ ਟਾਈਮ ਤੇ ਵਿਹਲਾ ਤਾਂ ਹੀ ਤਾਂ ਪੜ੍ਹਦੇ ਪੁੜ੍ਹਦੇ ਨਹੀਂ ਸੀਗੇ ਅਸੀਂ, ਕੋਈ ਨਹੀਂ ਪੜ੍ਹਿਆ, 6-7 ਜਣੇ ਸੀ ਇੱਕੋ ਜਿਹੇ। ਯਾਰ ਮੰਨ ਲਾ ਵੀ ਕਿਸੇ ਦਾ 6 ਮਹੀਨੇ ਦਾ ਸਾਲ ਦਾ ਧੀਰਾ ਵੀ ਜਿਹੜਾ ਮਰ ਗਿਆ, ਇਹ ਬਸ ਸਾਲ 6 ਮਹੀਨੇ ਬਸ ਵੱਡਾ ਛੋਟਾ ਹੋਊਗਾ।
ਹਾਂ। ਇਹ ਚਾਚੇ ਹੋਰੇ ਹੁਣ ਚੰਗੇ ਸਾਈਨ ਵਗੈਰਾ ਕਰ ਲੈਂਦੇ ਹੈਗੇ, ਤੇ ਇਹਦਾ ਵੀ ਕਾਰਨ ਹੈ ਇਹ ਸਾਖਰਤਾ ਮਿਸ਼ਨ ਵਾਲੇ ਉਦੋਂ ਆਉਂਦੇ ਹੁੰਦੇ ਸੀ ਉੱਥੇ।
ਓਹੋ, ਉਹ ਇਹਨੇ ਗਾਰ ਤੇ ਹੋਏ ਨੇ ਪੂਰੇ ਪੜ੍ਹ ਜਾਂਦੇ ਆ ਤੋਤੀ ਨੇ।
ਤੁਸੀਂ ਚੰਗਾ ਪੜ੍ਹੇ ਚਾਚਾ ਨਾ? ਹਾਂ।
ਆ ਬਹਿਮੀ ਸੀ, ਇਹਨਾਂ ਦੇ ਬਾੜੇ 'ਚ ਪੜ੍ਹਦੇ ਹੁੰਦੇ ਸੀ।
ਹਾਂ।
ਗੋਰਾ ਤੇ ਭੋਲਾ ਡੇਅਰੀ ਵਾਲਾ ਪੜ੍ਹਾਉਂਦੇ ਹੁੰਦੇ ਸੀ ਸਾਨੂੰ।
ਅੱਛਾ।
ਤੇ ਪੱਲੀ ਤੇ ਤਾਂ ਹੁਣ ਬਹਿਣੇ ਸੀ ਹੱਥ ਨੇ।
ਹਾਂ।
ਪੂਰਸੇ ਨੂੰ ਆ ਮੋਹਰਸੇ ਨੂੰ ਕਹਿੰਦਾ ਉਹ ਸੱਥਰ ਵਿਛਾਈ ਬੈਠੇ ਨੇ। ਪੂਰਸੇ ਕਹਿੰਦਾ, ਮੋਹਰਸੇ ਕਹਿੰਦਾ ਜਾ ਬਾਹਰ ਬਾਹਰ ਚਲੋ।
ਅੱਛਾ। ਉਹ ਜਿਹੜੇ ਪੜ੍ਹਾਉਣ ਆਉਂਦੇ ਸੀ।
ਸਾਨੂੰ ਸਾਰਿਆਂ ਨੂੰ, ਅਸੀਂ ਹੁੰਦੇ ਸੀ 10 ਕੁ ਬੰਦੇ, ਬਾਹਰ ਚਲੋ ਕਹਿੰਦਾ, ਇੱਥੇ ਸੱਥਰ ਵਸਾ ਰੱਖੇ।
ਅੱਛਾ। ਹਾਂ।
ਤੇ ਫਿਰ ਅਸੀਂ ਭਾਈ ਉਹਨਾਂ ਬਾਗ ਦੀ ਕੰਧ ਤੇ ਬਹਿਣ ਲੱਗ ਗਏ, ਉੱਥੇ ਚੱਲ ਡੰਗ ਲਾ ਲੈਂਦੇ ਸੀ, ਜਦੋਂ ਚਾਨਣ ਚੂਨਣ ਹੁੰਦਾ ਸੀ।
ਹਾਂ।
ਫੇਰ ਤੇਰੀ ਕਹਿੰਦਾ ਕੰਧ ਹੀ ਸਿੱਟ ਦੇਣਗੇ।
ਹਾਂ।
ਇਹਨੇ ਸਾਰਾ ਪੱਟੀ ਮੇਜ਼ ਕਰੀ ਨਹੀਂ, ਉਹ ਵਧੀਆ ਸ਼ੌਂਕ ਨਾਲ ਪੜ੍ਹਾਉਂਦੇ ਸਾਨੂੰ ਤੇ ਪੂਰਾ ਵਧੀਆ ਪੜ੍ਹ ਜਾਂਦੇ ਵੀ ਜਿਵੇਂ ਪੰਜਵੀਂ ਛੇਵੀਂ 'ਚ ਪੜ੍ਹਿਆ ਹੁੰਦਾ।
ਤੇ ਫਿਰ ਵੀ ਬਹੁਤ ਕੁਝ ਸਿੱਖ ਗਏ ਸੀਗੇ।
ਪੜ੍ਹਤਾ ਹਿੰਦੀ ਪੜ੍ਹਤਾ ਸਾਰੀ ਲੈਣਾ।
ਕਿੰਨਾ ਚਿਰ? ਹਾਂ, ਕਿੰਨਾ ਚਿਰ ਕਲਾਸ ਲਾ ਜਾਂਦੇ ਸੀ?
ਕਲਾਸ ਕਿਹੜੀ ਲਾਉਂਦੇ ਸੀ, 3 ਦਿਨ ਨਹੀਂ ਪੜ੍ਹਨ ਦਿੱਤੇ ਤੋਤੀ ਨੇ। ਉਹਨੂੰ ਗਾਲਾਂ ਹਜੇ ਵੀ ਦਿੰਦੇ ਅਸੀਂ।
ਚੱਲ ਖੈਰ ਬਈ ਚੰਗਾ ਹੁਣ ਕਾ ਕਾ ਖਾ ਸਕਾਤੀ ਕਾ ਦੂਆ ਬਹੁਤ ਚਾਚੇ ਵਰਗੇ ਜਿਹੜੇ ਨਾ ਪੁਰਾਣੇ ਬੰਦੇ।
ਉਹਨਾਂ ਦਾ ਕਾਇਦਾ ਤਾਂ ਮਾਮੇ ਨਾਨੇ ਤੋਂ ਚੱਲਦਾ ਹੁੰਦਾ ਸੀ।
ਅੱਛਾ।
ਮਾਮਾ, ਦਾਦਾ, ਨਾਨੀ, ਦਾਦੀ, ਉਹਨਾਂ ਦੇ ਕਾਇਦਿਆਂ 'ਤੇ ਆਹ ਕੁਛ ਲਿਖਿਆ ਹੁੰਦਾ ਸੀ। ਉੱਥੋਂ ਫਿਰ ਅੱਗੇ ਅੱਗੇ ਚੱਲੀ ਜਾਂਦਾ। ਫਿਰ ਸਾਨੂੰ ਭੋਲੇ ਰਾਏ ਦਿੱਤੀ ਨਿੱਕੇ ਨੇ, ਕਹਿੰਦਾ ਇਹ ਨਹੀਂ ਤੁਸੀਂ ਕਾਇ ਖਾਏ ਪੜ੍ਹੋ, ਕਹਿੰਦਾ 35 ਅੱਖਰੇ ਪੜ੍ਹੋ ਤੇ ਸਾਰਾ ਵਿੱਚ ਹੀ ਆਉਣ ਲੱਗ ਗਿਆ।
ਹਾਂ, ਸਾਰਾ ਕੁਝ ਸਿੱਖ ਜਾਓਗੇ।
ਉਹ ਫਿਰ ਕੋਈ ਪੰਜ ਸਾਰੇ 10 ਦਿਨ ਵੀ ਲਾਏ।
ਠੀਕ ਹੈ, 10 ਦਿਨਾਂ 'ਚ ਵਧੀਆ, ਬਹੁਤ ਵਧੀਆ ਸਿੱਖ ਗਏ ਸੀ ਤੇ ਉਦੋਂ ਦਾ ਪੜ੍ਹਿਆ ਬਈ ਹੁਣ ਤੱਕ ਵੀ ਕੰਮ ਦਿੰਦਾ ਗਾ ਤੇ ਸਾਈਨ ਕਰਦੇ ਆ ਹੁਣ ਚਾਚੇ ਹੋਰੇ।
ਤੇ ਫਿਰ ਆਪਣੀ ਮੋਬਾਇਲ ਵੀ ਹਿੰਦੀ 'ਚ ਨੰਬਰ ਘੱਟ ਲਈ।
ਹਾਂ
ਜਿਹੜਾ ਕੋਈ ਆਖੂਗਾ ਕਿ ਹਿੰਦੀ 'ਚ ਕਰ ਰੱਖਿਆ, ਸੋ ਵੀ ਉਹਦੇ ਆਏ ਪਰਸੋਂ ਚੱਕ ਲਈ, ਕਹਿੰਦਾ ਹਿੰਦੀ 'ਚ ਕਿਉਂ ਕਰੀਏ?
ਹਾਂ,
ਮੈਂ ਕਿਹਾ ਹਿੰਦੀ ਮੈਨੂੰ ਆਉਂਦੀ ਹੈ, ਨਾ ਪੜ੍ਹਿਆ ਤੇ ਐਂ ਤਾਂ ਅੰਗਰੇਜ਼ੀ ਵੀ ਮਾਰ ਲੈਣੇ ਮਾੜੀ ਮੋਟੀ।
ਪੜ੍ਹੇ ਹੋਏ ਹਿੰਦੀ। ਹਾਂ,
ਅੰਗਰੇਜ਼ੀ 'ਚ ਨਾ ਹੁੰਦੇ ਨੇ ਪੰਜ ਚਾਰ ਤਾਂ ਮੋਬਾਇਲ 'ਚ।
ਪੜ੍ਹ ਲੈਂਦੇ ਆ। ਬਾਕੀ ਦਿਮਾਗ ਦੀ ਖੇਡ ਆ ਚਾਚਾ, ਜਿੱਥੇ ਆਪਦਾ ਦਿਮਾਗ ਲੱਗ ਜੇ ਸਿੱਖ ਜਾਂਦਾ ਬੰਦਾ।
ਦਿਮਾਗ ਤਾਂ ਸਾਲਾ ਨਹੀਂ, ਦਿਮਾਗ ਤਾਂ ਕਹਿੰਦੇ ਕੇਲੇ ਨਾਲ ਬਣਦਾ, ਕੇਲੇ ਖਾਇਆ ਕਰਾਂਗੇ ਨੂੰ ਪੂਰੇ ਪਹਿਲਵਾਨ ਬਣ ਜਾਂਗੇ ਨਾ।
ਹਾਂ, ਕੇਲਿਆਂ ਨਾਲ ਤਾਂ ਢਿੱਡ ਨਿਕਲੂ ਹੈਂ ਇੱਥੇ।
ਓਏ ਵੇਖੀ
ਇੱਧਰ ਆ ਗਿਆ ਅੱਜ।
ਐ ਮਾੜਾ
ਤੂੰ ਹੋਮਵਰਕ ਨਹੀਂ ਕਰਕੇ ਆਇਆ, ਤੇਰਾ ਡੈਡੀ ਕਾਪੀ ਚੱਕੀ ਫਿਰਦਾ ਸੀ ਤੇਰੀ, ਕਹਿੰਦਾ ਪੜ੍ਹਨਾ ਸੀ ਤਾਜ ਨੇ ਤਾਂ ਅੱਜ ਤਾਂ ਮੈਂ ਕਿਹਾ ਗੱਗੂ ਨਾਲ ਲੰਘ ਗਿਆ ਉਧਰਲੇ ਘਰੇ।
ਹਾਂ ਪਾਏ ਗਏ ਨੇ ਪਿੱਛੂ ਹੈ ਓਏ, ਅਰਜਨ ਬੈਲੀ ਬਣਿਆ ਫਿਰਦਾ, ਇੱਟਾਂ ਚੱਕਣ ਲੱਗ ਰਿਹਾ ਇੱਥੋਂ।
ਇੱਟਾਂ ਤਾਂ ਵੱਜਣੀਆਂ ਪੁੱਤਰ, ਇੱਟਾਂ ਨਾ ਛੇੜਿਆ ਕਰ। ਅੱਛਾ ਭਤੀਜਾ ਨਹੀਂ ਹਨਾ ਤਕੜਾ ਦਾ ਤੂੰ ਕਾਹਦਾਂਗਾ ਜਦੋਂ ਇੱਟ ਵੱਜੀ ਪੈਰ ਤੇ ਹੈ ਤਕੜਾ ਮੈਂ ਕਹਿੰਦਾ ਚਾਚਾ ਹੈ।
ਚਲਾਏਗਾ ਮੈਂ ਕੋਈ ਜਸਵਿੰਦਰ ਮਿਸਤਰੀ ਤੇ ਨਿਕਲਣਾ ਕੰਮ ਮੇਰੇ ਕੋਲ, ਕਹਿੰਦਾ ਚਲਾਉਣਾ ਫਿਰ ਆਪਾਂ।
ਯਾਰ ਮੰਡੇ ਜਾਣਾ, ਉਹ ਪੈਸੇ ਲਿਆਉਣੇ ਪੈਣਗੇ ਮੈਨੂੰ, ਅਸੀਂ ਉਦੋਂ ਮੁੜ ਕੇ ਨਹੀਂ ਚਿੱਤਾ ਹੋ ਜਾਂਦੇ ਨਾ ਉਹ ਪਾ ਕੇ ਪਿੱਛੇ
ਕੀ ਚਲਾ ਲੈਨੇ ਕੋਈ ਨਾ, ਚਲਾ ਲੈਨੇ, ਚਲਾਵਾਂਗੇ ਚਲਾਵਾਂਗੇ, ਚਲਾ ਕੇ ਦਿਖਾਵਾਂਗੇ ਕੋਈ ਨਾ।
ਆ ਵੀ ਰੱਖਣੇ ਪੈਣਗੇ, ਤਿਆਰ ਕਰਨੇ ਪੈਣਗੇ ਤੈਨੂੰ।
ਠੀਕ ਆ, ਤੇ ਚਾਚੇ ਦੀਆਂ ਪੁਰਾਣੀਆਂ ਗੱਲਾਂ ਫੇਰ ਸੁਣਾਇਆ ਕਿਸੇ ਦਿਨ ਬਹਿ ਕੇ, ਲੰਮੀ ਜਿਹੀ ਕਹਾਣੀ ਛੇੜਾਂਗੇ।
ਜਾ ਕਰ ਲੋ।
ਤੇ ਹੁਣ 5 ਕੁ ਵੱਜਣ ਵਾਲੇ ਆ ਤੇ ਖੇਤ ਜਾਣਾ, ਪਾਣੀ ਧਾਣੀ ਛੱਡ ਕੇ ਆਉਣਾ, ਰਾਤ ਨੂੰ 12 ਵਜੇ ਲਾਈਟ ਆਊਗੀ।
ਹਾਂ, ਹੜੰਬੇ ਦੀ ਗੱਲ ਹੋਰ ਸੁਣਾਵਾਂ ਤੁਹਾਨੂੰ। ਹੜੰਬੇ ਦੀ, ਹੜੰਬੇ ਦੀ ਕਾ ਕੁਲਵੰਤ ਕੇ ਰਾਮਪੁਰੇ ਵਾਲੇ ਹੜੰਬੇ ਹੁੰਦੇ ਸੀ ਪਹਿਲਾਂ, ਉਹ ਤਾਂ ਗੰਦੇ ਸੀ, ਉਹ ਤਾਂ ਮਾਂਗਰਲੇ ਕੱਢਦੇ ਸੀ 70 ਮਣ ਕਣਕ ਤਾਂ, ਜਿਹੜੇ ਬਾਅਦ ਚ ਆਏ ਸੀ ਡੀਲੈਕਸ।
ਕਿਵੇਂ ਚਾਚਾ? ਹਾਂ, ਅੱਛਾ
ਤੇ ਉਹ ਕੁਲਵੰਤ ਦਾ ਹੜੰਬਾ ਸੀ ਲੈ ਗਏ ਤੇ ਉਹ ਕਿਚਰ ਕਿਚਰ ਕਰੀ ਜਾਵੇ ਤੇ ਦੁਪਹਿਰੇ ਸਿਖਰ ਦੁਪਹਿਰਾ ਹੋ ਗਿਆ ਤੇ ਕੁਲਵੰਤ ਜਾਂਦਾ ਨਹੀਂ ਸੀ ਪਰੇ ਹੜੰਬੇ ਤੋਂ।
ਅੱਛਾ
ਤੇ ਉਹ ਇਹਨਾਂ ਦਾ ਇੱਕ ਕਵਲਾ ਵੀ ਦਿਹਾੜੀਆ ਸੀ, ਤੇ ਉਹ ਵਾਜੇ ਵਾਲੇ ਨੇ ਅਕਲ ਕੱਢ ਲਈ, ਕਹਿੰਦਾ ਤੂੰ ਆਹ ਲਾ ਦੇ ਓਏ, ਦਮ ਲੈ ਲੈ, ਕਹਿੰਦਾ ਦੁਪਹਿਰਾ ਹੋ ਗਿਆ।
ਅੱਛਾ, ਹਾਂ
ਤਾਤੀ ਉਹ ਪਾਨਾ ਚੱਕ ਕੇ ਲਿਆਇਆ ਐਡਾ ਵੱਡਾ ਬੱਤੀ 33 ਵਾਲਾ, ਤੇ ਪਾਨਾ ਲੈ ਕੇ ਚੱਕ ਕੇ ਕੁਲਵੰਤ ਦੀ ਨਿਗਾਹ ਸੀ, ਤੇ ਕੁਲਵੰਤ ਨੇ ਪਾਦਾ ਰੌਲਾ ਆਹ ਉਹਨੇ ਕਿਹੜਾ ਸੁਣਨ ਦਾ ਵਿੱਚ ਤੇ ਬਸ ਦਿਹਾੜੀ ਸਾਰੀ ਐਵੇਂ ਜਾਂਦੀ।
ਆਹ ਤਾਂ ਟੈਂਕੀ ਦਾ ਵਿਆਹ ਨਾ ਲਾਇਆ ਕਰ, ਆਹ ਲਾਇਆ ਕਰ ਮੈਂ ਮੋਟਰਸਾਈਕਲ।
ਤੇ ਪਾਨਾ ਜਾਣ ਕੇ ਲਾਉਂਦੇ ਸੀ।
ਪਾਨਾ ਜਾਣ ਕੇ ਲਾਉਂਦੇ
ਆ ਜਿਹੜਾ ਡਰਾਈਵਰ ਹੈ ਇਹ ਤਾਂ ਜਦੋਂ ਜੀ ਕਰਦਾ ਉਹਦੀ ਸੁਣਨ ਦਾ ਕੋਈ ਚੂਹ ਮਾਰ ਸੁਣਨ ਤੇ ਬੈਸ ਵੀ ਰਾਤ ਨੂੰ ਜਦੋਂ 10 11 ਵਜੇ ਹੁੰਦੇ ਅੱਗੇ ਸੁਣਦੇ ਹੋਏ ਆਪੇ ਖੜ ਜੂਗਾ।
ਤੇ ਕੰਮ ਖੜ ਜੂਗਾ।
ਬਸ ਫਿਰ ਬਹਿ ਜਾਂਦੇ ਸਾਰੀ ਰਾਤੀ, ਰਾਤ ਨੂੰ ਕਿਹੜਾ ਕੁਛ ਹੁੰਦਾ ਸੀ
ਠੀਕ ਹੈ, ਲਗਾਤਾਰ ਚੱਲਦੇ ਸੀ ਹੜੰਬੇ ਦਿਨ ਰਾਤ ਉਦੋਂ।
ਉਹ। ਹਾਂ, ਹੁਣ ਨਹੀਂ ਤੜਕੇ ਮੈਂ ਖੇਤ ਚਲਾ, ਛੁੱਟੀ ਹੈ ਨਾਲੇ ਨਾ, ਛੁੱਟੀ ਹੈ।
ਚਲਾ ਕੇ ਦਿਖਾ ਦੇ ਦਿੱਤਾ ਹੁਣ। ਠੀਕ ਹੈ ਚਾਚਾ, ਆ ਪੈਰ ਕੱਢ ਥੱਲੋਂ, ਪੈਰ ਪੇ ਦੂਰ ਕਰ, ਆ ਪੈਰ ਕਿਉਂ ਵਿੱਚ ਫਸਾਇਆ ਗੁਰੂ ਜੀ, ਥੱਲੇ ਉਤਰ, ਡਿੱਗੂਗਾ ਸਾਈਕਲ ਪਰੇ ਹੋਇਆ।
ਥੱਲੇ ਉਤਰ ਯਾਰ, ਥੱਲੇ ਥੱਲੇ ਥੱਲੇ
ਚੱਲ ਮੈਂ ਚਲਾ ਕੇ ਦਿਖਾ ਦਿੰਨਾਗਾ,
ਯਾਰ। ਇੱਕ ਤਾਂ ਨਾਟਕ ਮਾਰਦਾ ਨਾ, ਨਾਟਕ ਪਾਉਣ ਵਾਲਾ ਹੈ, ਇੱਕ ਪਾਉਣ ਵਾਲੀ ਹਵਾ ਅੱਗੋਂ ਧੜਕ ਧੜਕ ਕਰ।
ਪਿੱਛੇ ਹੋ ਜਾ ਤੂੰ।
ਹੁਣ ਨਹੀਂ ਚੜਨਾ
ਹਵਾ ਘੱਟ ਆ, ਮਾੜੀ ਮੁਰੰਮਤ ਕਰਾਉਣ ਵਾਲੀ ਆ ਚਾਚਾ,
ਨਾ ਨਾ ਕੁਛ ਨਹੀਂ।
ਬ੍ਰੇਕ ਜੇ ਲੱਗ ਰਿਹਾ। ਹਾਂ
ਬ੍ਰੇਕਾਂ ਤੇਲ ਤੂੰ ਲਾ, ਹੁਣ ਸਿੱਟਿਆ ਪਿਆ ਇਹ
ਦੇਖ ਫਿਰ, ਤੈਨੂੰ ਆਖਿਆ ਸੀ ਡਿੱਗੂ ਆ ਇਹ।
ਉੱਥੇ ਆ ਮਾਂ ਮਸਾਂ ਕਢਾਇਆ ਮੈਂ ਕੱਢੋ ਇਹਨੂੰ ਤੇ ਮੈਂ
ਉਹ ਚੰਗਾ, ਮੈਂ ਖੇਤ ਜਾ ਕੇ ਆਉਣਾ, ਫਿਰ ਝੂਟਾ ਲਾਵਾਂਗੇ।
ਗਲੀਸ ਗਲੂਸ ਮੈਂ ਤੜਕੇ ਖੋਰ
ਨਹੀਂ ਮਾੜੀ ਜਿਹੀ ਬਸ ਗਰੀਸ ਗਰੱਪਿਆਂ ਦੀ ਕਮੀ ਆ, ਸੈੱਟ ਹੋ ਜੂ ਕੰਮ।
ਉਹ ਤਾਂ ਮੈਂ ਆਪ ਹੀ ਕਰੂ ਖੋਲ ਕੇ ਇਹ ਮੈਂ ਬਣਾ ਲੂੰ।
ਠੀਕ ਹੈ, ਆ ਚੱਲੀਏ, ਪਾਣੀ ਛੱਡ ਕੇ ਆਉਣਾ, ਆ ਜਾ।
ਮੌਸਮ ਬੱਦਲ ਬਈ ਜਮਾਂ ਐਨ ਮੀਂਹ ਵਾਲਾ ਹੋਇਆ ਪਿਆ ਚਾਰ ਚੁਫੇਰੇ। ਠੰਡੀ ਹਵਾ ਚੱਲ ਰਹੀ ਆ ਤੇ ਭਾਖੜਾ ਨਹਿਰ ਵੀ ਜਮਾਂ ਐਨ ਨੱਕੋ ਨੱਕ ਵਗ ਰਹੀ ਆ ਭਰੀ। ਠੀਕ ਹੈ, ਆ ਗਈਆਂ ਤਾਂ ਵਧੀਆ। ਹਾਂ, ਕਣੀਆਂ ਨੇ ਦਸਤਕ ਦਿੱਤੀ, ਖੇਤ ਆਏ, ਮਾਹੌਲ ਹੋਰ ਜ਼ਿਆਦਾ ਠੰਡਾ ਹੋ ਗਿਆ। ਆ ਪਰਨਾ ਸਾਹਿਬ ਭਾਈ ਆਪਣਾ ਕੱਲ ਇੱਥੇ ਹੀ ਰਹਿ ਗਿਆ ਮੇਰਾ ਭੁਲੇਖੇ ਨਾਲ। ਮੈਨੂੰ ਐ ਸੀਗਾ ਕਿ ਮੈਂ ਮੋਟਰਸਾਈਕਲ ਤੇ ਰੱਖ ਕੇ ਆਇਆਗਾ, ਪਰ ਇੱਥੇ ਸੁੱਕਣਾ ਪਾਤਾ ਸੀਗਾ, ਧਿਆਨ 'ਚ ਨਹੀਂ ਰਹੀ ਸੀ ਗੱਲ। ਤੇ ਲੋਟ ਆ ਮਾਹੌਲ, ਬਸ ਇੱਕ ਆ ਮੂੰਹ ਬਦਲਣਾ ਇਹਦਾ ਪੈਪ ਦਾ, ਇਹਦੇ ਢੱਕਣ ਲਾਉਣਾ, ਉਧਰ ਢੱਕਣ ਖੋਲ ਦਿਆਂਗੇ। ਤੇ ਨਵੀਂ ਮਿੱਤਰ ਨਾਲ ਆ, ਗੱਲਾਂ ਬਾਤਾਂ ਕਰੀ ਜਾਂਦੇ ਆ ਮੱਠੀਆਂ ਮੱਠੀਆਂ ਖੇਤੀਬਾੜੀ ਦੀਆਂ। ਤੇ ਖੈਰ ਨੌਜਵਾਨ ਚੰਗਾ ਮਿਹਨਤੀ, ਇਹ ਵਧੀਆ ਸਲਾਹਾਂ ਦਿੰਦਾ ਹੁੰਦਾ ਗਾ। ਸਹੀ ਆ।
ਸਹੀ ਹੈ।
ਹਾਂ, ਸੰਗਦਾ ਥੋੜਾ ਥੋੜਾ ਕੈਮਰੇ ਤੋਂ, ਕੋਈ ਗੱਲ ਨਹੀਂ, ਹੌਲੀ ਹੌਲੀ ਤੇਰਾ channel ਖੋਲ ਦਿਆਂਗੇ। ਠੀਕ ਹੈ,
ਠੀਕ।
ਵਧਣਗੀਆਂ ਕਣੀਆਂ ਨਾ। ਉਹ ਪਿੱਛੇ ਵਾਧਾ ਓਏ ਨਵੀਂ। ਚੱਲ ਆਪਾਂ ਰੁੜ ਪੈਂਦੇ ਆ ਮੱਠੇ ਮੱਠੇ, ਕੋਈ ਨਾ। ਆਹ ਬੰਦ ਕਰਦੇ ਆ, ਮੈਂ ਨੱਕਾ ਖੋਲਦੇ ਆ ਇੱਧਰ ਨੂੰ। ਜ਼ੁਕਾਮ ਤਾਂ ਨਹੀਂ ਲੱਗਦਾ ਤੈਨੂੰ ਭਿੱਜ ਕੇ? ਹੈ, ਬੋਲ ਕੇ ਦੱਸ ਦੇ। ਹੈ, ਚੌੜ ਨਹੀਂ ਕਰਦਾ ਤੇਰਾ ਉੱਥੇ ਡੇਕ ਲਵੇ ਜਾ ਵੜਾ। ਹੂ ਬੱਲੇ, ਚੱਕ ਆ ਜਾ।
ਇਹਦਾ ਤਾਂ ਨਹੀਂ ਅੱਗੇ ਵਾਣਾ ਹਨਾ।
ਕਿੰਨਾ ਦਾ ਹੈਗਾ?
ਵਾਹਿਗੁਰੂ। ਹੈਗਾ ਉੱਥੇ ਹੀ ਬਰਮਾ ਲਾਉਣਗੇ ਅੱਗੇ ਇਹ। ਬਾਰੀ ਅੱਜ ਰਾਤ ਨੂੰ ਉਹਨਾਂ ਦੀ। ਹਾਂ ਓਏ, ਹੈਂ?
ਨਹੀਂ, ਤੇ ਭਿੱਜ ਗਿਆ।
ਭਿੱਜ ਕੇ ਆਇਆ ਮੈਂ? ਲੱਗਦਾ ਤੈਨੂੰ ਮੈਂ ਭਿੱਜਿਆ ਹੋਇਆ?
ਵੇਖ ਲਾ।
ਕੀ ਵੇਖਾਂ?
ਆ ਦੇਖ।
ਕੀ ਹੁੰਦਾ ਇਹ? ਵੇਖ ਲੈ ਕੀ ਹੁੰਦਾ ਹੈ?
ਮੀਂਹ ਆ ਗਿਆ ਸੀ।
ਵੇਖ ਲੈ ਕੀ ਹੁੰਦਾ।
ਮੀਂਹ ਸੀ।
ਹੈਲੋ ਜੱਜ ਸਾਹਿਬ, ਕਿਵੇਂ ਹੋ?
ਹਾਂਜੀ। ਲੋਟ ਆ, ਤੂੰ ਦੱਸ।
ਇੱਟਾਂ ਕਿੱਦੇ ਕਢਾਏਗਾ? ਮਿਸਤਰੀ ਪਰਸੋਂ ਹਾਂ ਕਹੀ ਜਾਂਦਾ ਯਾਰ ਕੰਮ।
ਇੱਟਾਂ ਘੜ ਦਿਆਂਗੇ, ਤੇਰਾ ਮਿਸਤਰੀ ਪਰਸੋਂ ਹਾਂ ਕਹਿੰਦਾ ਤਾਂ ਹਜੇ ਫਿਰ 20 ਦਿਨ ਮੰਨ ਲਗੇ ਹਨਾ ਚਾਚਾ?
ਨਾ, ਉਹਦਾ ਕਹਿੰਦਾ ਤਿੰਨ ਕੁ ਦਾ ਕੰਮ ਆ ਮੇਰੇ ਕੋਲ, ਕਹਿੰਦਾ।
ਪੰਗੇ ਲੈਂਦੇ ਨੇ ਯਾਰ ਹੁਣ ਤਾਂ।
ਚੱਲ ਤਾਜ ਛੱਡ ਦੇ ਤੂੰ, ਇਹ ਵੱਜੂ ਤੇਰੇ ਹੈ ਫਿਰ ਕਾਂਵਲਾ ਛੱਡ।
ਆਹ ਤੇ ਰੈਡੀ ਕਰਾਉਣਾ ਨਹੀਂ ਯਾਰ।
ਉਹ ਤੇਰੇ ਟਾਇਰ ਉਹ ਪੈਰ ਆ ਗਿਆ, ਟਾਇਰ ਆ ਗਿਆ, ਪੈਰ ਆ ਗਿਆ, ਪਰੇ ਹੋ ਜਾ।
ਓਏ ਅੜ ਜਾ ਯਾਰ,
ਆਈ ਤੇ ਨਵਾਂ ਵਾਹਾਂ ਪਾਤਾ ਚਾਚਾ ਫਿਰ।
ਇਹ ਹਟੇ ਨਹੀਂ ਹੁਣ ਫਿਰ ਬਾਹਲਾ ਪੰਗੇ ਲੈਂਦਾ।
ਮੈਂ ਦੱਬਾਂ, ਚੱਲ।
ਕੱਲ ਕੁਛ ਨਹੀਂ ਕਿਤਾ ਨਹਾਉਣਾ, ਤਿਆਰ ਕਰਾਉਣਾ, ਕਿਆ ਖੁਰਲੀਆਂ ਬਣਾਉਣੀ ਬਾਹਰਲੇ ਪਾਸੇ, ਕੰਮ ਕੀ ਆਉਣਾ।
ਬਸ ਥੋੜਾ
ਉਹ
ਫੜ ਛੱਡ
ਚੱਕ ਓਏ ਤਾਜ।
ਚੱਕ ਤਾਂ ਲਿਆ ਤੇਰੀ ਕਸੌਲੀ ਚੋਰ ਫਾਨਾ ਲਾਵਾਂਗੇ।
ਓਏ।
ਚੱਕ ਲਿਆਓ। ਚੱਲ ਹੁਣ ਤਾਂ ਅੰਦਰ ਹੀ ਚੱਲੀਏ।
ਜਾਂਦਾ ਧੂੰਆਂ ਬਾਹਲਾ ਜ਼ਿਆਦਾ।
ਅਜੇ ਹੁਣੀ ਦੁਖੀ ਆ ਤੂੰ ਹੀ।
ਆ ਹੁਣ ਕੂਲਰ ਤੇਜ਼ ਕਰਿਆ ਫੇਰ ਚੱਲੀ ਆ।
ਠੀਕ ਹੈ ਜੀ, ਵੇਲਾ 8 ਵਜੇ ਦਾ ਹੋ ਗਿਆ ਬਲੌਗ ਦੀ ਸਮਾਪਤੀ ਦਾ। ਅੱਜ ਜ਼ੁਕਾਮ ਜਿਹਾ ਲੱਗ ਗਿਆ ਥੋੜਾ ਜਿਹਾ, ਰਾਤ ਏਸੀ 'ਚ ਪਏ ਰਹੇ ਉੱਥੇ, ਤੜਕੇ ਕੰਮ ਥੋੜਾ ਠੰਡ ਜਿਹੀ ਵਾਲਾ ਮਾਹੌਲ ਜਿਹਾ ਹੋ ਰਿਹਾ ਸੀਗਾ ਤੇ ਤਾਂ ਕਰਕੇ ਨੱਕ ਦਾ ਕੰਮ ਭਰਿਆੜ ਹੋ ਰਿਹਾ ਅੱਜ। ਤੇ ਮਾਤਾ ਜੀ ਦੀ ਹਾਜ਼ਰੀ।
ਮੈਂ ਬੁਲਾਵਾਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਕਰਨ ਨੂੰ ਕਦੇ ਵੀ ਨਾ ਭੁੱਲਿਓ, ਪਹਿਲੀਆਂ 'ਚ ਹੀ ਕਰ ਦਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰ ਦਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ ਤੇ ਅੱਧ ਵਿਚਾਲੇ ਨਹੀਂ ਛੱਡਣਾ।
ਠੀਕ ਹੈ ਜੀ, ਧੰਨਵਾਦ ਤੁਹਾਡਾ ਵੀ ਮਾਤਾ ਜੀ, ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ।
ਧੰਨਵਾਦ ਤੁਹਾਡੇ ਬੇਟਾ, ਜਿੰਨੇ channel ਤੇ ਜੁੜੇ ਹੋ।
ਧੰਨਵਾਦ, ਪਿਆਰ ਸਤਿਕਾਰ ਸਾਰਿਆਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਸਾਨੂੰ ਦੇਖਦੇ ਹੋ, ਸਾਡੇ channel ਦੇ ਨਾਲ ਜੁੜੇ ਹੋਏ ਹੋ। ਤੇ ਫਿਲਹਾਲ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ, ਸਮਾਪਤੀ ਆ। ਦਿਨ ਥੋੜਾ ਜਿਹਾ ਵਿਅਸਤ ਜਿਹਾ ਰਿਹਾ ਐਂ ਕਹਿ ਸਕਦੇ ਹਾਂ। ਤੇ ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।